ਆਏ ਅਹੁਦੇਦਾਰ ਸੈਨਿਕ ਅਤੇ ਕਿਸਾਨ ਬੰਦੀਆਂ ਜਿਨ੍ਹਾਂ ਨੇ ਸਾਡਾ ਇਸ ਰੈਲੀ ਦਾ ਸਾਥ ਦਿੱਤਾ, ਉਹਨਾਂ ਸਾਰਿਆਂ ਨੂੰ ਜੀ ਆਇਆਂ। ਤੇ ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਰੈਲੀ ਦਾ ਮੁੱਖ ਮਕਸਦ ਕਿ ਸੂਬੇਦਾਰ ਹਰਪਾਲ ਸਿੰਘ ਨੇ ਆਪਣੇ ਹੱਕ ਦੀ ਗੱਲ ਕੀਤੀ ਤੇ ਉੱਤੇ ਨਜਾਇਜ਼ ਪਰਚਾ ਹੋਇਆ। ਅਸੀਂ ਸਾਰੇ ਇਨਸਾਫ ਲੈਣ ਵਾਸਤੇ ਆਏ ਹਾਂ। ਮੈਨੂੰ ਲੱਗਦਾ ਹੈ ਕਿ ਸਾਡੇ ਪ੍ਰਸ਼ਾਸਨ ਨੂੰ ਜਨਰਲ ਜਗਜੀਤ ਸਿੰਘ ਅਰੋੜਾ ਦੀ ਕੁਰਬਾਨੀ ਭੁੱਲ ਗਈ ਹੈ, ਜਨਰਲ ਹਰਬਖਸ਼ ਸਿੰਘ ਦੀ ਕੁਰਬਾਨੀ ਭੁੱਲ ਗਈ ਹੈ, ਚੀਫ ਮਾਰਸ਼ਲ ਅਰਜਨ ਸਿੰਘ ਦੀ ਕੁਰਬਾਨੀ ਭੁੱਲ ਗਈ ਹੈ। ਤੇ ਇਸ ਕਰਕੇ ਇਹਨਾਂ ਨੇ ਸਾਡੀ ਕਦਰ ਨਹੀਂ ਪਾਈ। ਆਮ ਤੌਰ ਤੇ ਜਿਹੜਾ ਬੀਡੀਪੀਓ ਦਾ ਅਹੁਦਾ ਹੁੰਦਾ ਨਾ, ਮੈਂ ਦੋ ਵਾਰੀ ਸਰਪੰਚੀ ਕੀਤੀ ਹੈ, ਇਹ ਹੁੰਦਾ ਹਲਕਾ ਇੰਚਾਰਜ ਦੀ ਦੇ ਡੰਡੇ ਥੱਲੇ, ਕਿਉਂਕਿ ਉਹਨਾਂ ਗਲਤ ਕੰਮ ਕਰਾਉਣੇ ਹੁੰਦੇ ਨੇ। ਤੇ ਹਲਕਾ ਇੰਚਾਰਜ ਇੱਕ ਐਸਾ ਨਲਾਇਕ ਆਦਮੀ ਲਾਇਆ, ਮੈਂ ਚੈਲੰਜ ਕਰਦਾ, ਬੇਸ਼ੱਕ ਭਾਵੇਂ ਮੈਂ ਰੁਪਈਏ ਚੋਂ ਜ਼ੀਰੋ ਕਿਉਂ ਨਹੀਂ ਆ। ਔਰ ਸਾਡੇ ਪਿੰਡ ਦੋ ਸਾਲ ਪਹਿਲਾਂ ਧਮਕੀ ਦੇ ਕੇ ਆਇਆ, ਕਹਿੰਦਾ ਤੁਹਾਡੀ ਸ਼ਮਸ਼ਾਨ ਘਾਟ ਜਿਹੜੀ ਹੈ ਨਾ, ਇਹ ਦੂਜੇ ਪਿੰਡ ਨੂੰ ਕਬਜ਼ਾ ਕਰਵਾ ਦੇਣੀ ਹੈ। ਉੱਥੇ ਸਾਡੇ ਇੱਕ ਸੂਬੇਦਾਰ ਮਨਮੋਹਨ ਸਿੰਘ ਆ, ਉਹਨੇ ਵੀ ਅੱਗੋਂ ਜਵਾਬ ਦਿੱਤਾ ਕਿ ਜਿੱਦਾਂ ਤੂੰ ਕਬਜ਼ਾ ਕਰਾਂਗਾ ਫਿਰ ਤੈਨੂੰ ਵੇਖ ਲਾਂਗੇ ਅਸੀਂ। ਤੇ ਇਸ ਕਰਕੇ ਇਹ ਨਜਾਇਜ਼ ਤਾਂ ਇਹ ਕੰਮ ਕਰਨ ਗਿੱਝਾ। ਮੈਂ ਕਹਿੰਦਾ ਇੱਕ ਗੱਲ ਮੈਂ ਬੜੀ ਹੁਣ ਤਾਂ ਧਿਆਨ ਨਾਲ ਸੁਣਿਓ, ਹੋ ਤੁਹਾਂ ਸੁਣੀ ਨਾ ਹੋਵੇ। ਸਾਡੇ ਪਿੰਡ ਦੀ ਪਿਛਲੀ ਪੰਚਾਇਤ, ਇਹ ਫੌਜੀਆਂ ਨਾਲ ਕੋਈ ਇਹ ਪਹਿਲੀ ਜ਼ਿਆਦਤੀ ਨਹੀਂ ਹੋਈ, ਇਹ ਬੜੀਆਂ ਜ਼ਿਆਦਤੀਆਂ ਹੋਈਆਂ ਨੇ। ਪਿਛਲੀ ਪੰਚਾਇਤ ਦੀ ਜਿਹੜੀ ਸਾਬਕਾ ਸਰਪੰਚ ਸੀ ਜਤਿੰਦਰ ਕੌਰ, ਇੱਥੇ ਐਸਐਸਪੀ ਦਫ਼ਤਰ ਇੱਕ ਐਸਆਈ ਭਗਤ ਸਿੰਘ ਕੰਮ ਕਰਦਾ ਹੈ, ਐਸਆਈ ਭਗਤ ਸਿੰਘ ਕੰਮ ਕਰਦਾ, ਉਹਦੀ ਘਰਵਾਲੀ ਸੀ ਜਤਿੰਦਰ ਕੌਰ। ਤੇ ਪਿੰਡ ਵਿੱਚ ਥੋੜਾ ਜਿਹਾ ਤਕਰਾਰ ਹੋਇਆ ਤੇ ਰਾਤ ਸਵਾ ਦਸ ਵਜੇ ਦਾ ਵਕੂਆ ਬਣਾਇਆ ਭਈ ਛੇ ਬੰਦੇ, ਜਿਨ੍ਹਾਂ ਚ ਦੋ ਸੀ ਸਨ ਫੌਜੀ ਬੰਦੇ, ਬੁੱਢੇ ਬੰਦੇ, ਤੇ ਇਹਨਾਂ ਨੇ ਮੇਰੇ ਘਰ ਤੇ ਹੱਲਾ ਬੋਲਿਆ ਤੇ ਮੇਰੇ ਨਾਲ ਮਾੜਾ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜੀ ਛੱਬੀ ਲਾਤੀ, ਤਿੰਨ ਸੌ ਚੁਰੰਜਾ ਲਾਤੀ, ਹੁਣ ਤਾਂ ਡੀਐਨਐਸ ਬਣ ਗਈ ਹੈ। ਅਸੀਂ ਸਵਾ ਦਸ ਵਜੇ ਸ਼ਿਕਾਇਤ ਦੇਣ ਵਾਸਤੇ ਸਦਰ ਥਾਣੇ ਬੈਠੇ ਹਾਂ ਐਸਐਚਓ ਦੇ ਕੋਲ, ਤੇ ਸਵਾ ਦਸ ਵਜੇ ਪਰਚਾ ਦਰਜ ਹੋਣ ਡਿਆ ਬਲਾਤਕਾਰ ਦਾ, ਉਹਦੇ ਵਿੱਚ ਦੋ ਬੁੱਢੇ ਫੌਜੀ ਸਨ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ। ਔਰ ਔਰ ਅਸੀਂ ਐਸਐਸਪੀ ਨੂੰ ਮਿਲ ਕੇ ਗਏ ਸੀ ਤੇ ਇਹ ਜਿਹੜਾ ਐਸਆਈ ਹੈ, ਇਹਦੇ ਘਰ ਦੀ ਸਰਪੰਚ ਹੈ, ਇਹ ਮੌਕੇ ਦਾ ਨਜਾਇਜ਼ ਫਾਇਦਾ ਲੈਂਦਾ। ਤੇ ਹੁਣ ਉਹਨੂੰ ਇੰਚਾਰਜ ਲਾਇਆ ਜੇ, ਆ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਚੱਲੀ ਹੈ ਨਾ ਜਿਹੜੀ, ਉਹਦਾ ਇੰਚਾਰਜ ਲਾਇਆ ਤੇ ਫਿਰ ਧਮਕੀਆਂ ਦਿੰਦਾ, ਆਂਦਾ ਕਾਂਗਰਸ ਦਾ ਰਾਜ ਆ ਲਾਂ ਤੇ ਫਿਰ ਮੈਂ ਤੁਹਾਨੂੰ ਹੋਰ ਰਹਿੰਦੀ ਖੁੰਦੀ ਕਸਰ ਕੱਢਾਂਗਾ। ਉਹ ਤੂੰ ਕਾਂਗਰਸ ਦਾ ਰਾਜ ਆਉਂਦੇ, ਮੇਰਾ ਗਲਾ ਖਰਾਬ ਆਉਂਦੇ, ਕਾਂਗਰਸ ਦਾ ਰਾਜ ਜਿਹੜਾ ਫਾਇਲ ਲਾਉਣਾ ਤੁਸੀਂ ਲਾ ਲਿਓ ਹੈਂ। ਔਰ ਅਸੀਂ ਫੌਜੀ ਬੰਦੇ ਇਸ ਸਟੇਜ ਵਿੱਚ ਜਦੋਂ ਸਾਡੀ ਬੇਇੱਜ਼ਤੀ ਕੀਤੀ ਹੈ, ਪਰਚਾ ਕਰਾਇਆ, ਇੰਨੀਆਂ ਸੱਤ ਅੱਠ ਧਾਰਾਵਾਂ ਲਾ ਕੇ, ਮਾਨਯੋਗ ਅਸੀਂ ਐਪਲੀਕੇਸ਼ਨ ਦਿੱਤੀ ਡੀਐਸਪੀ ਐਨਡੀਪੀਐਸ ਨੂੰ, ਇਨਕੁਆਰੀ ਹੋਈ, ਆਖਿਆ ਸਾਡੀਆਂ ਲੋਕੇਸ਼ਨਾਂ ਕੱਢੋ। ਸਾਡੀਆਂ ਲੋਕੇਸ਼ਨਾਂ ਨਿਕਲੀਆਂ ਕਿੱਥੇ? ਸਦਰ ਥਾਣੇ ਬਟਾਲੇ ਦੇ ਵਿੱਚ।
ਜਦੋਂ ਵੇਖਿਆ ਵੀ ਇਹ ਨਜਾਇਜ਼ ਸਵਾ ਦਸ ਦਾ ਵਕੂਆ ਪਿੰਡ ਬਣਿਆ ਤੇ ਅਸੀਂ ਬੈਠੇ ਆ ਸਦਰ ਥਾਣੇ ਦੇ ਵਿੱਚ, ਤੋਂ ਡੀਐਸਪੀ ਨੇ ਸਾਨੂੰ ਇਨਸਾਫ ਦਿੱਤਾ, ਪਰਚਾ ਰੱਦ ਕੀਤਾ। ਚਲੋ ਹੁਣ ਕੋਰਟ ਵਿੱਚ ਘੁੰਮ ਰਿਹਾ ਇਸ ਵੇਲੇ ਉਹ ਪਰਚਾ ਰੱਦ ਕਰਨ ਵਾਸਤੇ। ਤੇ ਮੈਂ ਇਦਾਂ ਦੀਆਂ ਇਹ ਜ਼ਿਆਦਤੀਆਂ, ਇਹਦੇ ਵਿੱਚ ਪੂਰਾ ਹੱਥ ਕਿਹਦਾ ਵਾ? ਬਲਵੀਰ ਸਿੰਘ ਪੰਨੂ ਦਾ। ਇਹ ਇਹ ਜ਼ਿਆਦਤੀਆਂ ਕਰਨ ਗਿੱਝਿਆ ਤੂੰ ਫੌਜੀ ਪੈਨਸ਼ਨ ਆਈਆਂ, ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ। ਔਰ ਤੈਨੂੰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੈਨੂੰ ਪਿੰਡ ਵੀ ਦੱਸਾਂਗੇ ਪਤਾ, ਤੂੰ ਪਿੰਡ ਜਦੋਂ ਵੜੇਗਾ ਆਣ ਕੇ। ਤੋ ਦੋ ਹੀ ਫੌਜੀ ਬੰਦੇ, ਮੈਂ ਇਹ ਗੱਲ ਨੂੰ ਬਹੁਤਾ ਖਿਲਾਰਿਆ ਨਹੀਂ ਸੀ ਉਸ ਵਕਤ। ਮੈਂ ਕਿਹਾ ਫਿਰ ਇਹ ਗੱਲ ਰੈਲੀਆਂ ਤੇ ਆਉਂਦੀ ਆ, ਅਸੀਂ ਬਸ ਸਾਨੂੰ ਕੀ ਆ ਵੀ ਚਲੋ ਇਹ ਸਾਨੂੰ ਜਿਹੜਾ ਇਨਸਾਫ ਮਿਲ ਗਿਆ। ਹੁਣ ਅਸੀਂ ਸੂਬੇਦਾਰ ਹਰਪਾਲ ਸਿੰਘ ਨੂੰ ਇਨਸਾਫ ਦਿਵਾਉਣਾ, ਦਿਨ ਰਾਤ ਬਹਿਣਾ ਪਵੇ ਕੋਈ ਗੱਲ ਨਹੀਂ, ਲੰਗਰ ਇੱਥੇ ਹੀ ਆਏਗਾ, ਅਸੀਂ ਪੂਰਾ ਸਾਥ ਦੇਵਾਂਗੇ। ਜਿਹੜੇ ਨਹੀਂ ਆਏ ਉਹਨਾਂ ਨੂੰ ਲੈ ਕੇ ਆਵਾਂਗੇ, ਲੇਕਿਨ ਜਾਇਜ਼ ਪਰਚਿਆਂ ਦਾ ਜਵਾਬ ਦੇਵਾਂਗਾ ਠੋਕ ਕੇ। ਜੇ ਤੁਹਾਡੀ ਕਾਂ ਦਾ ਰਾਜ ਆਉਣਾ ਆਉਣ ਤੇ ਕਰ ਲਿਓ ਅੰਦਰ ਜੋ ਮਰਜ਼ੀ ਕਰ ਲਿਓ, ਇਹਦਾ ਜਵਾਬ ਪੱਥਰ 'ਚ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ।